ਹਾਂਜੀ, ਬਹੁਤ ਸੋਹਣਾ ਪ੍ਰਿੰਟ ਲੈ ਕੇ ਆਏ ਜੀ AK Tex ਦਾ, ਬਹੁਤ ਜ਼ਿਆਦਾ ਸੋਹਣਾ ਰੂਟੀਨ ਦੇ ਵਿੱਚ ਪਾਉਣ ਵਾਲਾ ਪ੍ਰਿੰਟ ਹੈ। AK Tex ਵੱਲੋਂ ਲਾਂਚ ਹੋਇਆ ਨਵਾਂ ਪ੍ਰਿੰਟ ਜੀ। ਇਹ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ, ਚਾਰ ਕਲਰ ਬਹੁਤ ਸੋਹਣੇ ਤਿਆਰ ਹੋਏ ਨੇ ਜੀ, ਪਿਓਰ ਸਰਦਾਰੀ ਪ੍ਰਿੰਟ ਆਏ ਨੇ ਜੀ ਇਹਦੇ ਵਿੱਚ। ਡੇਲੀ ਰੂਟੀਨ ਦੇ ਵਿੱਚ ਪਾਉਣ ਵਾਲਾ ਬਹੁਤ ਜ਼ਿਆਦਾ ਸੋਹਣਾ ਕੱਪੜਾ ਜੀ AK Tex brand ਦਾ ਜੀ। ਕਲਰ ਦੇਖੋ ਜੀ, ਫਸਟ ਕਲਰ ਇਹਦੇ ਵਿੱਚ ਲੈਮਨ ਆਊਗਾ ਜੀ, ਬਹੁਤ ਪਿਆਰਾ ਡਿਜ਼ਾਈਨ ਹੈ। ਡਿਜ਼ਾਈਨ ਦੇਖੋ ਜੀ ਕਿੰਨਾ ਸ਼ਾਨਦਾਰ ਲੱਗ ਰਿਹਾ ਇਹ, ਔਰ ਰੰਗ ਬਹੁਤ ਪਿਆਰੇ ਪਿਆਰੇ ਰੰਗ ਆਏ ਨੇ, ਗਰਮੀ ਵਾਲੇ ਰੰਗ ਨੇ, ਆਈਸਕ੍ਰੀਮ ਚਾਟ ਦੇ ਰੰਗ। ਫਸਟ ਲੈਮਨ ਆ ਗਿਆ ਜੀ, ਦੂਜਾ ਰੰਗ ਦੇਖੋ ਪੀਚ ਕਲਰ ਆ ਗਿਆ ਜੀ, ਪੀਚ ਕਲਰ ਬਹੁਤ ਸੋਹਣਾ ਲੱਗ ਰਿਹਾ ਦੇਖੋ ਜੀ। ਔਰ 500 ਰੁਪਏ ਦਾ ਸੂਟ ਸੀ, 350 ਰੁਪਏ ਦੇ ਵਿੱਚ ਸੇਲ ਲੱਗੀ ਹੋਈ ਹੈ ਆਪਣੇ ਕੋਲ AK Tex brand ਦੀ ਜੀ। ਜਲਦੀ ਜਲਦੀ ਸ਼ਾਪ ਤੇ ਵਿਜ਼ਿਟ ਕਰਕੇ ਲੈ ਲਓ ਜੀ, ਆਨਲਾਈਨ ਆਰਡਰ ਬੁੱਕ ਕਰ ਲਓ। ਆਨਲਾਈਨ ਆਰਡਰ ਬੁੱਕ ਕਰੋਗੇ, ONLINE PAYMENT ਤੇ ਸ਼ਿਪਿੰਗ 60 ਰੁਪਏ ਜੀ, ਔਰ ਕੈਸ਼ ਔਨ ਡਿਲੀਵਰੀ ਤੇ ਸ਼ਿਪਿੰਗ 120 ਹੈ। ਦੇਖੋ ਜੀ, ਸਰਦਈ ਰੰਗ ਕਿੰਨਾ ਸੋਹਣਾ ਲੱਗ ਰਿਹਾ, ਸਰਦਈ ਫਰੋਜੀ ਰੰਗ ਆ ਗਿਆ ਜੀ। ਜਿਹੜਾ ਵੀ ਰੰਗ ਤੁਸੀਂ ਬੁੱਕ ਕਰਨਾ ਜਲਦੀ ਬੁੱਕ ਕਰ ਲਓ, ਸਕਰੀਨ ਤੇ ਦਿੱਤਾ ਹੋਇਆ ਨੰਬਰ ਤੇ WhatsApp ਤੇ ਸਾਨੂੰ ਆਰਡਰ ਭੇਜਣਾ ਜੀ। ਔਰ 350 ਰੁਪਏ ਸੂਟ ਹੈ ਜੀ, ONLINE PAYMENT ਕਰੋਗੇ ਸ਼ਿਪਿੰਗ 60 ਰੁਪਏ ਹੈ ਜੀ, ਕੈਸ਼ ਔਨ ਡਿਲੀਵਰੀ ਤੇ ਸ਼ਿਪਿੰਗ 120 ਹੈ। ਲਓ ਜੀ, ਨੈਕਸਟ ਦੇਖੋ ਜੀ, ਬੇਬੀ ਪਿੰਕ ਕਲਰ ਆ ਗਿਆ ਜੀ, ਕਿੰਨਾ ਸੋਹਣਾ ਲੱਗ ਰਿਹਾ ਬੇਬੀ ਪਿੰਕ ਰੰਗ। ਚਾਰੇ ਰੰਗ ਹੀ ਬਹੁਤ ਪਿਆਰੇ ਰੰਗ ਨੇ ਔਰ ਚਾਰ ਰੰਗ ਬਹੁਤ ਸੋਹਣੇ ਨੇ ਜੀ। ਸਿਰਫ 350, ਗਰਮੀਆਂ ਦਾ ਤੋਹਫਾ ਜੀ, ਔਰ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਹੈ ਜੀ। 350 ਦਾ 5 ਮੀਟਰ ਸੂਟ ਹੈ ਜੀ AK Tex brand ਦਾ ਜੀ। ਲਓ ਜੀ, AK Tex brand ਦੀ ਕਲੈਕਸ਼ਨ ਹੈ ਜੀ, 5 ਮੀਟਰ ਸੂਟ ਹੈ, ਬੇਬੀ ਪਿੰਕ ਕਲਰ ਦੇਖੋ ਜੀ, ਜਿਹੜਾ ਕਲਰ ਬੁੱਕ ਕਰਨਾ ਬੁੱਕ ਕਰੀ ਚਲੋ। ਸਰਦਈ ਰੰਗ ਆ ਗਿਆ ਜੀ, ਔਰ ਪੀਚ ਕਲਰ ਆ ਗਿਆ ਜੀ, ਤੇ ਲੈਮਨ ਕਲਰ ਆ ਗਿਆ ਜੀ।